ਦੇਖੋ ਇੱਕ ਗੱਲ ਦਾ ਮੈਂ ਮੁਬਾਰਕ ਦੇਣੀ ਚਾਹੁੰਦਾ ਹਾਂ ਕਿ ਜ਼ਿਲ੍ਹਾ ਪਾਸ਼ਾ ਅਫਸਰ ਕੋਟਲਾ ਮੈਡਮ ਜਸਪ੍ਰੀਤ ਕੌਰ ਵੱਲੋਂ ਜਿਹਨਾਂ ਨੇ ਜ਼ਿਲ੍ਹਾ ਲਾਇਬ੍ਰੇਰੀ ਕੋਟਲਾ ਵਿਖੇ ਇਹਦਾ ਮਹਾਦਾਨ ਕੈਂਪ ਕੋਟਲਾ ਪਤਾ ਲਗਵਾਇਆ ਗਿਆ ਹੈ ਬੜਾ ਸ਼ਲਾਘਾਯੋਗ ਉਪਰਾਲਾ ਹੈ ਇਹ ਕੁਰਬਾਨੀ ਦੇ ਵਿੱਚ ਇੱਕ ਤੋਕਿਆ ਕਿ ਕੰਮੇ ਵੱਧਾ ਚੱਲ ਨਹੀਂ ਚੱਲਦਾ ਕੰਮ ਨਾ ਹੋਏ ਗਿਆਨ ਦਾ ਵੱਧਾ ਮੰਨ ਰਹੇ ਕੁਰਬਾਨੀ ਗਿਆਨ ਦਾ ਮੰਨਦਾ ਜਿੱਦਾਂ ਸਿਰ ਕਿਤਾਬਾਂ ਸਾਨੂੰ ਸ਼ਬਦ ਨਹੀਂ ਦਿੰਦੀਆਂ ਜਿੱਦਾਂ ਚ ਸਾਨੂੰ ਸ਼ਬਦ ਗਿਆਨ ਨਹੀਂ ਬਣਦਾ ਉਹਨਾਂ ਚ ਸਾਡਾ ਜੀਵਨ ਜਿਹੜਾ ਉਹ ਸਫਲ ਨਹੀਂ ਹੋ ਸਕਦਾ ਹਾਂ ਅੱਜ ਦਾ ਇਹ ਸਮਾਂ ਹੈਗਾ ਕਿ ਜਿਹੜੀ ਨਵੀਂ ਪੀੜ੍ਹੀ ਆ ਉਹ ਕਿਤਾਬਾਂ ਤੋਂ ਥੋੜਾ ਦੂਰ ਹੋ ਰਹੀ ਹੈ ਜਿਵੇਂ ਤੁਸੀਂ ਸਵਾਲ ਕੀਤਾ ਹੈ ਕਿ ਬੱਚੇ ਜਿਹੜੇ ਆ ਅਜੂਕੇ ਸਮੇਂ ਵਿੱਚ ਕਿਤਾਬਾਂ ਤੋਂ ਦੂਰ ਹੋ ਰਹੇ ਆ ਟੈਕਨੋਲੋਜੀ ਦੇ ਨਾਲ ਕੰਪਿਊਟਰ ਦੇ ਨਾਲ ਜੁੜ ਰਹੇ ਆ ਪਰ ਕਿਤੇ ਕਿਤੇ ਕੁਝ ਬੱਚੇ ਹੈਗੇ ਆ ਜਿਹੜੇ ਕਿਤਾਬਾਂ ਦੇ ਨਾਲ ਉਹੀ ਬਹੁਤ ਬਹੁਤ ਪਿਆਰ ਰੱਖਦੇ ਆ ਉਹਨਾਂ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਹੋਰ ਜੋੜਨ ਵਾਸਤੇ ਕਿ ਜਿਹੜੇ ਬੱਚੇ ਕਿਤਾਬਤੋਂ ਬਹੁਤ ਦੂਰ ਦੂਰ ਹੋ ਚੁੱਕੇ ਆ ਇਸ ਪ੍ਰਚਾਰਨ ਵਿੱਚ ਆਜਾਏ ਕਿਤਾਬਾਂ ਤੋਂ ਉਹਨਾਂ ਦਾ ਜੋ ਵੇਟ ਹੋ ਰਿਹਾ ਹੈ ਉਹਨਾਂ ਨੂੰ ਪਤਾਵਾ ਦੇ ਨਾਲ ਜੋੜਨ ਵਾਸਤੇ ਮੈਡਮ ਜਸਟਿਸ ਪ੍ਰੋਵਰਾ ਨੇ ਇੱਕ ਪੰਜਾਬੀ ਮਾਰੂਸ ਵਰਪਤੇਸ ਮਹੀਨੇ ਦੇ ਦੌਰਾਨ ਇਹ ਮੁਹਿੰਮ ਚਲਾਈ ਹੈ ਕਿ ਅਸੀਂ ਵਕਤ-ਵਕਤ ਸਕੂਲਾਂ ਨੂੰ ਵਕਤ-ਵਕਤ ਵਰਗਾਂ ਨੂੰ ਕਾਲਜਾਂ ਨੂੰ ਇੱਥੋਂ ਤੱਕ ਕਿ ਪਿੰਡੂ ਲਾਇਬ੍ਰੇਰੀਆਂ ਉਹਦੀ ਸਕੂਲ ਲਾਇਬ੍ਰੇਰੀਆਂ ਨੂੰ ਵੀ ਕਿਤਾਬਾਂ ਜਿੰਨੇ ਦਾਨ ਦੇ ਦਿੱਤਾ ਹੈ। ਫੈਸਲਾ ਕੀਤਾ ਹੈ। ਬਿਲਕੁਲ ਦੇਖੋ ਫਰਕ ਤਾਂ ਪੈਂਦਾ ਹੀ ਹੈ। ਕਿਤਾਬ ਦੀ ਜਿਹੜੀ ਇੱਕ ਸ਼ੋਅ ਹੁੰਦੀ ਹੈ, ਕਿਤਾਬ ਦੇ ਅੰਦਰੋਂ ਜਿਹੜੀ ਇੱਕ ਪੰਨਿਆਂ ਦੀ ਮਹਿਕ ਆਉਂਦੀ ਹੈ ਔਰ ਕਿਤਾਬ ਨੂੰ ਫੜ ਕੇ, ਕਿਤਾਬ ਨੂੰ ਫੜ ਕੇ ਜੋ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਉਹ ਸ਼ਾਇਦ ਹੋਰ ਚੀਜ਼ ਕੋਈ ਨਹੀਂ ਦੇ ਸਕਦੀ। ਇਸੇ ਕਰਕੇ ਪੁਰਾਤਨ ਸਮੇਂ ਦੇ ਵਿੱਚ ਵੀ ਕਿਤਾਬਾਂ ਨੂੰ ਧਾਰਮਿਕ ਗ੍ਰੰਥਾਂ ਨੂੰ ਹੋਰ ਜਿਹੜੀਆਂ ਪੁਸਤਕਾਂ ਹੁੰਦੀਆਂ ਸੀ ਉਹਨਾਂ ਨੂੰ ਬੜੀ ਮਹੱਤਤਾ ਦਿੱਤੀ ਗਈ ਹੈ ਕਿਤਾਬ ਤਾਂ ਬਹੁਤ ਜ਼ਰੂਰੀ ਹੈ ਇੱਕ ਬੱਚੇ ਵਾਸਤੇ ਵਿਦਿਆਰਥੀ ਵਾਸਤੇ ਇੱਕ ਆਮ ਪਾਠਕ ਵਾਸਤੇ ਕਿਤਾਬ ਦਾ ਹੋਣਾ ਬਹੁਤ ਜ਼ਰੂਰੀ ਹੈ ਹਾਂਜੀ ਪਾਸ਼ਰਪਾ ਪੰਜਾਬ ਵੱਲੋਂ ਨਿਰਦੇਸ਼ਕ ਪਾਸ਼ਰਪਾ ਪੰਜਾਬ ਜੀ ਦੇ ਦੁਆਰਾ ਨਿਰਦੇਸ਼ ਕੀਤੇ ਜਿਹੜਾ ਪੰਜਾਬੀ ਮਾਹ ਨਵੰਬਰ ਮਹੀਨੇ ਨੂੰ ਪੰਜਾਬੀ ਮਾਹ ਵਜੋਂ ਮਨਾਇਆ ਜਾਂਦਾ ਹੈ ਉਹ ਹਰ ਜ਼ਿਲ੍ਹਿਆਂ ਦੇ ਵਿੱਚ ਵਕ-ਵਕ ਸਾਹਿਤਿਕ ਸੱਭਿਆਚਾਰਕ ਗਤੀਵਿਧੀਆਂ ਹੁੰਦੀਆਂ ਹੈ। ਇਸੇ ਹੀ ਲੜੀ ਦੇ ਵਿੱਚ ਜ਼ਿਲ੍ਹਾ ਭਾਸ਼ਾ ਦਫ਼ਤਰ ਕੋਲ ਤੋਂ چلا ਮਿਲਦਾ। ਅਸੀਂ ਇਸ ਮਹੀਨੇ ਨੂੰ ਪੰਜਾਬੀ ਮਾਂ ਨੂੰ ਹਸਕਦਾਨ ਵਜੋਂ ਸਮਰਪਿਤ ਕੀਤਾ ਹੈ। ਸਾਡਾ ਸਾਰਾ ਮਹੀਨਾ ਹੀ ਇਸ ਉਪਰਾਲੇ ਚ ਰਹਿ ਕਿ ਵਕ ਵਕ ਸਹਿਯੋਗ ਕਰਨ ਬੁਲ ਜਾ ਕੇ ਉਹਨਾਂ ਨੂੰ ਅਪਰੋਚ ਕਰੀ ਉਹਨਾਂ ਨੂੰ ਮਿਲੀ ਔਰ ਜੋ ਘਰਾਂ ਦੇ ਵਿੱਚ ਪੜ ਚੁੱਕੀਆਂ ਹੋਈਆਂ ਕਿਤਾਬਾਂ ਉਹਨਾਂ ਕੋਲ ਸੰਭੀਆਂ ਬਈਆਂ ਨੇ ਉਹਨਾਂ ਨੂੰ ਵਿਦਿਆਰਥੀਆਂ ਤੱਕ ਪਾਠਕਾਂ ਤੱਕ ਜਨਾ ਕੋਲ ਉਹ ਟਾਈਟਲ ਨਹੀਂ ਪਹੁੰਚੇ ਉਹ ਅਸੀਂ ਪੰਚਾਈਏ ਸੋ ਇਹ ਉਪਰਾਲਾ ਕੀਤਾ ਸਾਡੇ ਵੱਲੋਂ ਔਰ ਅੱਜ ਬੱਚੇ ਵੀ ਕਾਫੀ ਆਏ ਨੇ ਔਰ ਬਹੁਤ ਦਿਲਚਸਪੀ ਦਿਖਾ ਰਹੇ ਨੇ ਇਹਨਾਂ ਕਿਤਾਬਾਂ ਨੂੰ ਫ੍ਰੀਡਨ ਦੇ ਵਿੱਚ ਉਹਨਾਂ ਤੋਂ ਕਿੰਨੇ ਕਿ ਕਿਹੜੇ ਸਕੂਲਾਂ ਨੂੰ ਲਾਇਬ੍ਰੇਰੀ ਤੁਹਾਡੇ ਵੱਲੋਂ ਕਿਤਾਬਾਂ ਡੋਨੇਟ ਕੀਤੀਆਂ ਜਾ ਰਹੀਆਂ ਹਨ ਹਾਂਜੀ 15 ਅਸੀਂ ਪੈਂਡੂ ਲਾਇਬ੍ਰੇਰੀਆਂ ਨੂੰ ਅਤੇ 70 ਦਿੱਤਾ ਸੀਗਾ ਸੋਨਾ ਲਾਇਬ੍ਰੇਰੀਆਂ ਦੇ ਸੰਚਾਲਕ ਜੀ ਨੇ ਉਹਨਾਂ ਨੂੰ ਸੀ 15 ਪੈਂਡੂ ਲਾਇਬ੍ਰੇਰੀਆਂ ਨੂੰ ਕਿਤਾਬਾਂ ਦਾ ਦਾਨ ਕੀਤਾ ਹੈ ਤੇ ਲਗਭਗ 20 ਪ੍ਰਾਇਮਰੀ ਸਕੂਲ ਵੀ ਅਸੀਂ ਕਵਰ ਕੀਤੇ ਨੇ ਜੋ ਬਾਅਦ ਸਾਹਿਤ ਸਾਡੇ ਸਹਿਯੋਗਕਾਰਾਂ ਵੱਲੋਂ ਪ੍ਰਿੰਟ ਕੀਤਾ ਗਿਆ ਹੈ ਉਹ ਉਹਨਾਂ ਨੂੰ ਅਸੀਂ ਦਿੰਦੇ ਨੇ ਤੇ ਵਿਦਿਆਰਥੀ ਜੋ ਹਾਇਰ ਜਾਂ ਸੀਨੀਅਰ ਸੈਂਟਰੀ ਔਰ ਅੱਜੇ ਮੈਂ ਰੂਚੀ ਦੇਖਾਂ ਚ ਬਾਕੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਬੱਚੇ ਨੈਟ ਨਾਲ ਜਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ ਉਹ ਆ ਜਾ ਕੇ ਇੱਥੇ ਕਿਤਾਬਾਂ ਨੂੰ ਦੇਖ ਕੇ ਬਾਕੀ ਖੁਸ਼ੀ ਮਤਮਸਤ ਕਰ ਰਹੇ ਨੇ ਤੇ ਸਾਹਿਤ ਕਾਰਾਂ ਵੱਲੋਂ ਜਿਹੜੀਆਂ ਇੱਥੇ ਰੱਖੀਆਂ ਗਈਆਂ ਕਿਤਾਬਾਂ ਦੀ ਪ੍ਰਦਰਸ਼ਨੀ ਤੇ ਪਾਸ਼ਾੜਪਾਗ ਦੀ ਪ੍ਰਦਰਸ਼ਨੀ ਜੋ ਲਗਾਈ ਗਈ ਹੈ ਉਹਦੇ ਵਿੱਚੋਂ ਵੱਧ ਝੜ ਕੇ ਹਿੱਸਾ ਲੈ ਰਹੇ ਨੇ ਤੇ ਉਹ ਕਿਤਾਬਾਂ ਆਪਣੇ ਲਈ ਜ਼ਰੂਰ ਜਿਹੜੀਆਂ ਮੁਫਤ ਵੀ ਸਾਹਿਤ ਕਾਰਾਂ ਨੇ ਉਹਨਾਂ ਵੱਲ ਵੀ ਉਹਨਾਂ ਨੇ ਤਵੱਜਹ ਪੂਰੀ ਆਰ ਪਾਸ਼ਾੜਪਾਗ ਦੇ ਕਿਤਾਬਾਂ ਦੀ ਪ੍ਰੀਤ ਸੌਫਟ ਕਰ ਜੋ ਪੂਰਾ ਧਿਆਨ ਦੇ ਮਨਨ ਤਾਂ ਲੱਗਦਾ ਕਿ ਟੈਕਨੀਕ ਦੇ ਨਾਂ ਨਾਲ ਜਿਨਾਂ ਕਿ ਅੱਜ ਦੇ ਯੁੱਗ ਵਿੱਚ ਬੱਚੇ ਕਿਤਾਬਾਂ ਨਾਲ ਵੀ ਜੁੜੂਗਾ ਬਿਲਕੁਲ ਜੀ ਜਦੋਂ ਅਸੀਂ ਇਦਾਂ ਦੇ ਉਪਰਾਲੇ ਕਰਦੇ ਹਾਂ ਤਾਂ ਵਾਕਈ ਬੱਚੇ ਜੁੜਦੇ ਆ ਸਿਰਫ ਸਮੱਸਿਆ ਆਉਂਦੀ ਹੈ ਕਿ ਬੱਚਿਆਂ ਤੱਕ ਸਾਡੀ ਅਪਰੋਚ ਨਹੀਂ ਅਸੀਂ ਬੱਚਿਆਂ ਤੱਕ ਨਹੀਂ ਜਾਂਦੇ ਸੋ ਮੈਨੂੰ ਲੱਗਦਾ ਹੈ ਕਿ ਆਪ ਉੱਠ ਕੇ ਤੁਰਨਾ ਚਾਹੀਦਾ ਹੈ ਬੱਚਿਆਂ ਤੱਕ ਬੱਚੇ ਬੈਠੇ ਨੇ ਸੋਸ਼ਲ ਮੀਡੀਆ ਕਿਉਂਕਿ ਜੋ ਸਾਡਾ ਆਧੁਨਿਕ ਯੁੱਗ ਹੈ ਉਹ ਸੋਸ਼ਲ ਮੀਡੀਆ ਦਾ ਯੁੱਗ ਹੈ ਠੀਕ ਹੈ ਮੋਬਾਈਲ ਡਾਟਾ ਸਾਰਾ ਦੇਖਦੇ ਨੇ ਬਰਤਦੇ ਨੇ पर किताबें उणों असे दंदे ही ना ना नहीं आप, ना ਘਰ ਦੇ ਵਿੱਚ ਉਹਨਾਂ ਨੂੰ ਕਿਤਾਬਾਂ ਮੁਹਈਆ ਹੋ ਰਹੀਆਂ ਨਾ ਸਕੂਲ ਦੇ ਵਿੱਚ ਕਿ ਟੈਕਸਟ ਬੁੱਕ ਤੋਂ ਇਲਾਵਾ ਕੋਈ ਵਾਧੂ ਜਿਹੜੀਆਂ ਕਿਤਾਬਾਂ ਮੁਹਈਆ ਨਹੀਂ ਹੁੰਦੀਆਂ ਜਦੋਂ ਅਸੀਂ ਆਪ ਮੈਂ ਬਤੌਰ ਭਾਸ਼ਾ ਅਫਸਰ ਇਹ ਗੱਲ ਜ਼ਰੂਰ ਕਰਾਂਗੀ ਜੇ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਸਰਕਾਰ ਵੱਲੋਂ ਜਾਂ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ ਜੇ ਮੈਂ ਜ਼ਿਲ੍ਹਾ ਪੱਧਰ ਤੇ ਆਪ ਬੱਚਿਆਂ ਤੱਕ ਜਾਣਨੀ ਹਾਂ ਤਾਂ ਵਾਕ ਹੀ ਸੱਚਮੁੱਚ ਬੱਚੇ ਕਿਤਾਬਾਂ ਨਾਲ ਜੁੜਦੇ ਨੇ ਔਰ ਇਹ ਬਹੁਤ ਖੁਸ਼ੀ ਹੈ ਕਿ ਮੇਰਾ ਜਿਹੜਾ ਇਹ ਉਪਰਾਲਾ ਕੀਤਾ ਹੋਇਆ ਉਪਰਾਲਾ ਸਤ ਤੱਕ ਹੁੰਦਾ ਹੈ ਔਰ ਇਹਦੇ ਸਤ ਤੱਕ ਨੇ ਦਿੱਤੇ ਉਹ ਵੀ ਕੁਝ ਆਉਣਗੇ ਕੋਈ ਬਦਲਾਵ ਨਜ਼ਰ ਆ ਰਹੇ ਤੈਨੂੰ ਬਿਲਕੁਲ ਬਹੁਤ ਬਦਲਾਵ ਨਜ਼ਰ ਆ ਰਹੇ ਮੈਂ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਗਈ ਸੀ ਆਪਣਾ ਜੋ ਭਾਸ਼ਾ ਵਿਭਾਗ ਦਾ ਪ੍ਰਾਇਮਰੀ ਸਾਇਲ ਹੈ ਜਦੋਂ ਉਹਨਾਂ ਨੂੰ ਦਿਖਾਇਆ ਪ੍ਰਾਇਮਰੀ ਕੋਰਸ ਸਾਡਾ ਬਹੁਤ ਵਧੀਆ ਹੈ ਉਹ ਜਦੋਂ ਦਿਖਾਇਆ ਤਾਂ ਬੱਚਿਆਂ ਨੇ ਪੰਜ ਛੇ ਬੱਚਿਆਂ ਨੇ ਕਿਤਾਬ ਲੈ ਕੇ ਪੜਨਾ ਸ਼ੁਰੂ ਕਰ ਦਿੱਤਾ ਉਹਨਾਂ ਦਾ ਇਧਰ ਉਧਰ ਧਿਆਨ ਹੀ ਨਹੀਂ ਗਿਆ ਸੋ ਇਹ ਲੱਗਦਾ ਇਹ ਚੀਜ਼ ਇਹ ਸਾਈਨ ਹੈ ਜਿਹੜੇ ਸੂਚਕ ਹੈ ਇੱਥੋਂ ਪਤਾ ਲੱਗਦਾ ਹੈ ਕਿ ਬੱਚੇ ਜੁੜਨਾ ਚਾਹੁੰਦੇ ਨੇ ਬਸ ਉਹਨਾਂ ਤੱਕ ਜਾਣ ਦੀ ਕਮੀ ਹੈ ਤੋ ਇਹ ਉਹ ਬਦਲਾਅ ਸੀ ਕਰ ਰਹੇ ਆਂ ਔਰ ਬਦਲਾਅ ਵੀ ਆਏਗਾ ਔਰ ਬਦਲਾਅ ਨਾਦਰ ਆ ਵੀ ਰਿਹਾ ਹੈ ਦੇਖੋ ਤਾਂ ਕਿਤਾਬਾਂ ਦਾ ਸਵਾਲ ਹੈ ਇਹਨਾਂ ਨੂੰ ਤਾਂ ਮੈਂ ਜ਼ਿੰਦਗੀ ਮੰਨਿਆ ਹੈ ਜਿਨ੍ਹਾਂ ਨੂੰ ਕਿਤਾਬਾਂ ਨਾਲ ਮੁਹੱਬਤ ਹੈ ਉਹ ਜ਼ਿੰਦਗੀ ਨਾਲ ਮੁਹੱਬਤ ਕਰਦੇ ਨੇ ਉਹ ਵੀ 살ਦੇ ਹੈ ਨੇ ਬਹੁਤ ਅੱਛੇ ਤੇ ਅੱਜ ਦੇ ਜਿੰਦਗੀ ਦੇ ਕਿਤਾਬਾਂ ਨਾਲ ਉਹ ਨਹੀਂ ਹੈ ਤੇ ਸ਼ਾਇਦ ਇਹ ਕਿਤਾਬਾਂ ਨਾਲ ਹੋ ਜਾਈਏ ਤੇ ਮੈਂ ਹੈ ਸੇਵੋਰ ਉਸਥਾਦੀ ਦੁਰੰਤਿਰੰਗਤ ਜੀ ਸਮਾਂ ਮੈਂ ਇਹ ਕਿਤਾਬ ਪੁਜਾ ਜੀ ਆਏ ਅਤੇ ਐਸਿਆ ਦੋਸਤ ਨੇ ਜਿਹੜੀਆਂ ਕਦੇ ਵੀ ਸਾਥ ਨਹੀਂ ਛੱਡੀਆਂ। ਔਰ ਇਹ ਸਿੱਖਾ ਦੇ ਤਰਾਸਦੀ ਹੈ ਕਿ ਬੱਚੇ ਕੋ ਦਾਫਾ ਤੋਂ ਚੁਣੇ ਹੋਏ ਹਨ ਪਰ ਉਹਨਾਂ ਨੂੰ ਕੋ ਨਾ ਸਾਡੀ ਕੀਦਾ ਫਰਕ ਪੈਂਦਾ। ਇਹ ਜਿਹੜੀ ਮਜਬੂਤੀ ਉਹ ਉਹ ਹੈ ਤੇ ਇਸ ਲਈ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ। ਨੇ ਬਹੁਤ ਚਲਾਕ ਬਣਿਆ ਕਿ ਜਸਪੀ ਸ਼ੋਰ ਬਾਸ਼ਾ ਸਭਾ ਇਹ ਸੋਚ ਪਾਈ ਕਿ ਅਸੀਂ ਲਾਇਬ੍ਰੇਰੀ ਦੇ ਵਿੱਚ ਛੋਟੇ ਬੱਚਿਆਂ ਨੂੰ ਕਿਤਾਬਾਂ ਨਾਲ ਜੋੜੀਏ ਆਸ਼ਕਪਾਗ ਦੇ ਬਾਲ ਸਾਹਿਤ ਨੂੰ ਲਈਏ ਇਹ ਬਹੁਤ ਮੱਈਆ ਸੋਚ ਹੈ ਔਰ ਅਗਰ ਇਸ ਚੀਜ਼ 'ਤੇ ਇਹਨਾ ਨੇ ਕਦਮ ਪਟਾਇਆ ਤੇ ਅਸੀਂ ਜੋ ਵੀ ਨਾਗਰਿਕ ਨੇ ਕਿਤਾਬਾਂ ਨੂੰ ਮੁਹੱਬਤ ਕਰਨ ਵਾਲੇ ਨੇ ਇਹਦੇ ਵਿੱਚ ਸ਼ਾਮਿਲ ਨੇ ਔਰ ਮਨੁੱਖੀ ਅਨੁਸ਼ਾਸਨ ਕਰ ਰਹੇ ਨੇ ਹਰ ਮੁੰਡੇ ਨੂੰ ਪਤਾ ਹੈ ਕਿ ਇਸ ਇਨਾਂ ਨੂੰ ਕਦੇ ਵੀ ਛੋੜ ਨਹੀਂ ਹੁੰਦਾ ਮਨਮ ਪੇਰੈਂਟਸ ਦੀ ਕੀ ਭੂਮਿਕਾ ਵਾ ਪੇਰੈਂਟਸ ਦੀ ਭੂਮਿਕਾ ਕੋਈ ਵੀ ਮੇਰੇ ਵੀ ਤਾਂ ਮਾਪੇ ਨਹੀਂ ਚੋਲਦੇ ਕਿ ਬੱਚੇ ਉਹਨਾਂ ਦੇ ਲਾਪਰ ਅੱਜ ਕੱਲ ਦੇ ਯੁੱਗ ਨੇ ਪਰ ਇਹ ਜ਼ਰੂਰ ਹੈ ਤੇ ਟੈਕਨੋਲੋਜੀ ਨੂੰ ਖਾ ਲਿਆ ਕੁਝ ਮਾਪੇ ਵੀ ਟੈਕਨੋਲੋਜੀ ਕੋਲ ਜ਼ਿਆਦਾ ਨੂੰ ਬੱਚੇ ਦੇ ਇਸ ਤਰ੍ਹਾਂ ਸੁਭਿ ਹੋ ਰਿਹਾ ਹੈ ਕਿ ਇਸੇ ਉਹਦੇ ਵਿੱਚ ਜਦੋਂ ਸੁਭ ਹੋਣੀਆਂ ਮਾਪੇ ਵੀ ਸੋਚਣ ਲੱਗ ਪਏ ਕਿ ਅਸੀਂ ਬੱਚਾ ਨਹੀਂ ਕਿਤਾਬਾਂ ਦੇ ਨਾਲ ਜ਼ਰੂਰੀ ਹੈ ਕਹਿੰਦਾ ਮੈਂ ਤਾਂ ਕਹਿੰਦਾ ਬਦਲਾਅ ਜ਼ਰੂਰੀ ਆ ਬਦਲਾਅ ਦੀ ਅੰਦੀ ਸਰ ਕੀ ਨਾਮ ਹੈ ਆਪਣਾ सुरेंद्र ਸਿੰਘ ਸੁਨਣੜ ਹਾਂਜੀ ਸਰ ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪੁਸਤਕਾ ਜਿਹੜਾ ਕਿ ਡ੍ਰੇਨੇਟ ਕੀਤਾ ਗਿਆ ਹੈ ਲਾਇਬ੍ਰੇਰੀ ਨੂੰ ਵੀ ਕੀਤਾ ਗਿਆ ਤਾਂ ਹੋਰ ਵੀ ਕਹੋ ਕਿ ਸਕੂਲਾਂ ਦੀ ਵੀ ਇਸ ਤੋਂ ਇਲਾਵਾ ਲਾਇਬ੍ਰੇਰੀ ਦੀ ਵੀ ਕਿਸ ਤਰੀਕੇ ਨਾਲ ਤੁਹਾਡੀ ਇਹ ਸੋਚ ਸੀ ਕਿ ਜਿਹੜਾ ਕਿ ਇਸ ਤਰੀਕੇ ਨਾਲ ਤੁਸੀਂ ਉਪਰਾਲਾ ਕੀਤਾ ਵਾ ਮੈਂ ਇੱਕ ਰਾਈਟਰ ਵੀ ਹਾਂ ਤੇ ਵਿਦੇਸ਼ੀ ਭਾਰਤੀ ਹਾਂ ਤੇ ਸਾਰੀ ਜ਼ਿੰਦਗੀ ਵਿਦੇਸ਼ਾਂ ਦੇ ਵਿੱਚ ਕੱਟੀ ਆ ਤੇ ਇਹ ਮੇਰਾ ਜੀ ਕਰਦਾ ਅਹ ਪੇ ਕਿਤਾਬਾਂ ਜਿਹੜੀਆਂ ਲੋਕਾਂ ਤਾਈਂ ਜਾਣ ਤੇ ਮੈਨੂੰ ਬੜਾ ਚੰਗਾ ਲੱਗਾ ਕਿ ਸਾਡੇ ਜ਼ਿਲ੍ਹੇ ਦੇ ਜਿਹੜੇ ਡੀਐਲਓ ਆ ਜਸਪ੍ਰੀਤ ਘਾਟ ਇਹਨਾਂ ਦਾ ਬੜਾ ਚਾਅ ਆ ਕਿਤਾਬਾਂ ਲਾਇਬ੍ਰੇਰੀਆਂ ਵਿੱਚ ਪਹੁੰਚਾਉਣਾ ਜਾਂ ਸਾਡੇ ਸਿਜਨਾ ਕੇਂਦਰ ਦੇ ਜਨਰਲ ਸੈਕਟਰੀ ਸ਼ਬਾਜ ਸਾਡੇ ਇਹਨਾਂ ਦੇ ਸਾਡੇ ਮਿੱਤਰ ਸੀਗੇ ਇਹ ਬਹੁਤ ਕੋਸ਼ਿਸ਼ ਕਰ ਰਹੇ ਆ ਸਾਰਾ ਵੀ ਇੱਕ ਕਰ ਕਰ ਕਿਤਾਬਾਂ ਪਹੁੰਚਾਉਣ ਲਈ ਕਿਤਾਬਾਂ ਜਿਹੜੀਆਂ ਇਹਨਾਂ ਨੂੰ ਪੜ੍ਹ ਕੇ ਹੀ ਅਸੀਂ ਕਿਸੇ ਸਗੀਰ ਤੇ ਲਾ ਸਕਦੇ ਆ ਆਪਣਾ ਕੁਝ ਸਿੱਖ ਸਕਦੇ ਆ ਕਿਤਾਬਾਂ ਵਿੱਚੋਂ ਜੋ ਅਸੀਂ ਕੁਝ ਸਿੱਖ ਸਕਦੇ ਸਭ ਤੋਂ ਵੱਡਾ ਦਾਨ ਕਿਤਾਬਾਂ ਦਾ ਤੇ ਮੈਂ ਡੀਐਲਓ ਨੂੰ ਵਾਅਦਾ ਕੀਤਾ ਸੀ ਵੀ ਜਿੰਨੀਆਂ ਵੀ ਸਾਰੀਆਂ ਜ਼ਿਲ੍ਹੇ ਦੀਆਂ ਲਾਇਬ੍ਰੇਰੀਆਂ ਵਿੱਚ ਜਿੰਨੀਆਂ ਵੀ ਕਿਤਾਬਾਂ ਤੁਹਾਨੂੰ ਚਾਹੀਦੀਆਂ ਉਹ ਅਸੀਂ ਸਪੋਰਟ ਕਰਾਂਗੇ ਅਸੀਂ ਲੈ ਕੇ ਜਾਵਾਂਗੇ ਤੇ ਪਹੁੰਚਾਓ ਤੇ ਇਹ ਇਹਨਾਂ ਦਾ ਚਾਹ ਮੈਨੂੰ ਬਹੁਤ ਵਧੀਆ ਚੰਗਾ ਲੱਗਿਆ ਸੱਚੇ ਗੱਲ ਕਰੀ ਪੰਜਾਬ ਸਰਕਾਰ ਤਾਂ ਕਹਿੰਦੀ ਕਿ ਪੰਜਾਬੀ ਭਾਸ਼ਾ ਨੂੰ ਉਤਸ਼ਾਹਿਤ ਕਰਨ ਲਈ ਉਪਰਾਲੇ ਕਰਦੀ ਹੈ ਤਾਂ ਉੱਥੇ ਜਿੱਦ ਤੱਕ ਤੁਹਾਡੇ ਵਰਗੇ ਐਨਆਰਆਈ ਵੀ ਜਦੋਂ ਇਦਾਰੇ ਉਪਰਾਲੇ ਕਰਦੇ ਤਾਂ ਕਿੱਦਾਂ ਦੇਦੇ ਪੰਜਾਬ ਦੇ ਵਿੱਚ ਤੇ ਇੱਥੇ ਪੰਜਾਬੀ ਦੇ ਬਾਰੇ ਤੇ ਕੋਈ ਸੋਚਦਾ ਹੀ ਨਹੀਂ ਨਾ ਪੰਜਾਬੀ ਤਾਂ ਹੁਣ ਇਹ ਜਿਹੜਾ ਹੁਣ ਆ ਜਿਹੜਾ ਮੌਜੂਦਾ ਪੰਜਾਬ ਆ 1909 ਦੇ ਵਿੱਚ ਜਿਹੜਾ ਪੰਜਾਬ ਸੀਗਾ ਉਹਦਾ 7ਵਾਂ ਹਿੱਸਾ ਤੇ ਇਹਦੇ ਵਿੱਚ ਵੀ ਹੁਣ ਪੰਜਾਬੀ ਦੇ ਵਿੱਚ ਜਿਹੜਾ ਨਾ ਕੋਈ ਕੰਮ ਨਹੀਂ ਹੋ ਰਿਹਾ ਇਹਦੇ ਵਿੱਚ ਵੀ ਸਾਡੇ ਯਾਨੀ ਪੰਜਾਬੀ ਨੂੰ ਪੰਜਾਬੀ ਭਾਸ਼ਾ ਜਿਹੜੀ ਆ ਦੁਨੀਆ ਦੀ ਦੁਨੀਆ ਦੀ ਪੁਲੀਠੀ ਭਾਸ਼ਾ ਆ ਦੁਨੀਆ ਦੀ ਪੁਲੀਠੀ ਭਾਸ਼ਾ ਜਦੋਂ ਗੁਰੂ ਨਾਨਕ ਪਾਸ਼ਾ ਤੋਂ 300 ਸਾਲ ਪਹਿਲਾਂ ਬਾਬਾ ਫਰੀਦ ਜੀ ਨੇ ਸ਼ਲੋਕ ਲਿਖੇ ਪੰਜਾਬੀ ਦੇ ਵਿੱਚ ਉਸ ਸਮੇਂ ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਵਿੱਚ ਕਿ ਜੇ ਵੀ ਪਾਛਾ ਦੇ ਇਸ ਲੈਵਲ ਦੀ ਪੋਇਟਰੀ ਨਹੀਂ ਲਿਖੀ ਗਈ ਇਹ ਗਰੰਟੀ ਆ ਇਸ ਗੱਲ ਹਾਂਜੀ ਪਰ ਪਰ ਹੁਣ ਤਾਂ ਹੀ ਜਣੀ ਇਹ ਪੰਜਾਬੀ ਨੂੰ ਇੱਥੇ ਨੈਗਲੈਕਟ ਕਰ ਰਹੇ ਆ ਤੇ ਇੱਕ ਇੱਕ ਜਿਹੜੀ ਉਹਨੂੰ ਸਿਰਫ ਗੁਰਮੁਖੀ ਨੂੰ ਸਮਝਦੇ ਗੁਰਮੁਖੀ ਤੇ ਗੁਰੂ ਨਾਨਕ ਪਾਛਾ ਨੇ ਇਸ ਕਰਕੇ ਬਣਾਈ ਸੀ ਭਈ ਜੇ ਜਣੀ ਗੁਰੂ ਨਾਨਕ ਪਾਛਾ ਨੇ ਵੀ ਜਿਹੜੀ ਬਾਣੀ ਰਚੀ ਆ ਆਪਦੀ ਤੇ 15 ਭਗਤਾਂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਤ ਆ ਉਹ ਸਾਰੀ ਦੀ ਸਾਰੀ ਉਹ ਗੁਰਮੁਖੀ ਵਿੱਚ ਨਹੀਂ ਹੈ ਸੀ ਲਿਖੀ ਗੁਰੂ ਨਾਨਕ ਪਾਤਸ਼ਾਹ ਨੇ 20 ਬਾਣੀਆਂ ਦੀ ਜਿਹੜੀ オリジナル ਉਹਨਾਂ ਦੀ ਬਾਣੀ ਆ ਉਹ ਗੁਰਮੁਖੀ ਵਿੱਚ ਗੁਰਮੁਖੀ ਤੇ ਉਹਨਾਂ ਨੇ ਬਣਾਈ 1532 ਤੋਂ 1539 ਈਸਵੀ ਵਿੱਚ ਹਾਂਜੀ ਤੇ ਉਹਦੇ ਵਿੱਚ ਫਿਰ ਉਹ ਲਿਪੀ ਅੰਤਰ ਕੀਤਾ ਉਹਨਾਂ ਛੜੀਆਂ ਬਾਣੀਆਂ ਦਾ ਤੇ ਉਹਦਾ ਕਾਰਨ ਇਹ ਸੀਗਾ ਵੀ ਜੇ ਜਦਾਂ ਸੰਸਕ੍ਰਿਤ ਸੰਸਕ੍ਰਿਤ ਪਹਿਲੀ ਪੰਜਾਬੀ ਭਾਸ਼ਾ ਪਹਿਲੀ ਜਿਹੜੀ ਪੰਜਾਬੀ ਭਾਸ਼ਾ ਪੰਜਾਬ ਦੇ ਵਿੱਚ ਜਿਹੜੀ ਬਣੀ ਪੰਜਾਬੀ ਪਾਣਿਣੀ ਨੇ ਸਵਾਮੀ ਪਾਣਿਣੀ ਨੇ ਬਣਾਈ ਤੇ ਪੰਜਾਬ ਦੇ ਵਿੱਚ ਵਿਆਕਰਨ ਬਣੀ ਦਿਓ ਪੰਜਾਬੀ ਸੀ ਪਹਿਲੀ ਵਿਆਕਰਨ ਪਰ ਜੇ ਸੰਸਕ੍ਰਿਤ ਜਿਹੜੀ ਆ ਉਹਦੇ ਵਿੱਚ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਦੇ ਆਦ ਗ੍ਰੰਥ ਦੀ ਸੰਪਾਦਨਾ ਹੁੰਦੀ ਤੇ ਫਿਰ ਉਹਨੇ ਉਹਦੇ ਤੇ ਵੇਦਾਂਵਾਂ ਉਹਦੇ ਤੇ ਕਬਜ਼ਾ ਹੋ ਸਕਦਾ ਤੇ ਜੇ ਅਰਬੀ ਫਾਰਸੀ ਦੇ ਵਿੱਚ ਹੁੰਦੀ ਤੇ ਫਿਰ ਉਹਨਾਂ ਦਾ ਇਸਲਾਮਿਕ ਕਬਜ਼ਾ ਹੋ ਸਕਦਾ ਇਨਾਂ ਨੇ ਗੁਰਮੁਖੀ ਇਸ ਕਰਕੇ ਬਣਾਈ ਸੀ ਕਿ ਇੱਕ ਸਾਂਝੀ ਭਾਸ਼ਾ ਜਿਹੜੀ ਸਾਰੇ ਪੜ ਸਕਣ ਅਪੀਲ ਕੀ ਕਰਨਾ ਚਾਹੁੰਗੇ ਲੋਕਾਂ ਨੂੰ ਕਿ ਕਿਸ ਤਰੀਕੇ ਨਾਲ ਪੰਜਾਬੀ ਭਾਸ਼ਾ ਨਾਲ ਜੁੜਨਾ ਚਾਹੀਦਾ ਮੈਨੂੰ ਇਹ ਜਿੱਦਾਂ ਦੇ ਮੈਨੂੰ ਬੜਾ ਚੰਗਾ ਲੱਗਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇਦਾਂ ਦੇ ਵਰਕਰ ਹੈਗੇ ਆ ਮੈਨੂੰ ਤੇ ਬੜਾ ਚਾਹ ਚੜਿਆ ਹੋਵੇ ਸਾਡੇ ਜ਼ਿਲ੍ਹੇ ਦੇ ਵਿੱਚ ਇਦਾਂ ਦੀ ਕੁੜੀ ਇੱਕ ਡੀਐਲਓ ਬਣ ਕੇ ਆਈ ਆ ਵੀ ਉਹ ਪੂਰਾ ਯਤਨ ਕਰ ਰਹੀ ਹੈ ਤੇ ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਾਂਗੇ ਇਹ ਆਪਣੇ ਇੱਥੇ ਸਾਡੇ ਵੋਇਸ ਆ ਸਾਡੇ ਜ਼ਿਲ੍ਹੇ ਦੀ ਆ ਮੁੰਡਾ ਸਾਡਾ ਬਸ਼ਾ ਸ਼ਬਾਜ਼ ਹੈ ਨਾ ਇਹ ਇਹ ਬਹੁਤ ਕੰਮ ਕਰ ਰਹੇ ਆ ਤੇ ਇਹਨਾਂ ਨੂੰ ਜਿਸ ਤਰ੍ਹਾਂ ਵੀ ਜੇ ਇਹਨਾਂ ਦਾ ਸਾਰੇ ਚਾਹ ਪੂਰੇ ਕਰਾਂਗੇ ਜੇ ਇਹਨਾਂ ਨੇ ਜੋ ਵੀ ਸਾਡੇ ਤੋਂ ਕਰਾਉਣਾ ਕਰਾ ਸਕਦੇ ਆ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫੰਡ ਸਾਨੂੰ ਵਾਹਿਗੁਰੂ ਨੇ ਇਹਨੇ ਦਿੱਤੀ ਹੈ ਵੀ ਜਿੰਨਾ ਵੀ ਮਰਜ਼ਾ ਖਰਬੰਦੀ ਖਰਚਾ ਇਹ ਸਾਡੇ ਤੋਂ ਕਰਵਾ ਲੈਣ ਹੋਰ ਤੇ ਅਸੀਂ ਮੈਂ ਕੋਈ ਅਧਿਆਪਕ ਨਹੀਂ ਹਾਂ ਮੈਂ ਵਿਦਿਆਰਥੀਆਂ ਦਾ